ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਵੀਡੀਓ ਆਪਾਂ 9 ਮਈ ਨੂੰ ਬਣਾ ਰਹੇ ਹਾਂ ਦੋਸਤੋ, ਕਿਉਂਕਿ ਜਿਹੜਾ ਟਾਈਮ ਆ ਦੋਸਤੋ, ਸਮਾਂ ਦੱਸਣਾ ਬਣਦਾ ਤੇ ਜਿਹੜਾ ਟਾਈਮ ਹੈਗਾ ਦੋਸਤੋ, ਸ਼ਾਮ 5:30 6 ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ। ਪਿੰਡ ਦੋਸਤੋ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਵੀਰ ਹਰਵੇਲ ਦੇ ਆਪਾਂ ਫਾਰਮ ਤੇ ਪਹੁੰਚੇ ਹਾਂ। ਵੀਰ ਦਾ ਜਿੱਦਾਂ ਕਿ ਡੇਅਰੀ ਦੇ ਨਾਲ ਨਾਲ ਦੋਸਤੋ ਜਿਹੜਾ ਪਸ਼ੂ ਵਪਾਰ ਦਾ ਕੰਮ ਵੀ ਹੈਗਾ। ਮੋਸਟਲੀ ਜਿਹੜੇ ਆਪਣੇ ਨਾਲ ਵੀ ਵੀਰ ਜੁੜੇ ਨੇ, ਉਹਨਾਂ ਨੂੰ ਤਕਰੀਬਨ ਪਤਾ ਹੈਗਾ, ਪਰ ਜਿਹੜੇ ਵੀਰ ਨਵੇਂ ਆਪਣੇ ਨਾਲ ਜੁੜੇ ਨੇ, ਉਹਨਾਂ ਨੂੰ ਦੱਸਣਾ ਜਿਹੜਾ ਆਪਣਾ ਫਰਜ਼ ਬਣਦਾ। ਤੇ ਅੱਜ ਦੋਸਤੋ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਪਸ਼ੂ ਨੇ, ਐਨੀਮਲ ਵੀਰ ਕੋਲੇ ਆਏ ਨੇ ਸੇਲ ਵਾਸਤੇ, ਉਹ ਦੋਸਤੋ ਤੁਹਾਨੂੰ ਆਪਾਂ ਤਿੰਨ ਮੱਝਾਂ ਦਿਖਾਵਾਂਗੇ ਤੇ ਇੱਕ ਤੁਹਾਨੂੰ ਕੱਟੀ ਦਿਖਾਵਾਂਗੇ ਦੋਸਤੋ। ਕੱਟੀ ਮੰਨ ਕੇ ਤੁਸੀਂ ਲੈ ਕੇ ਜਾ ਸਕਦੇ ਹੋ, ਝੋਟੀ ਮੰਨ ਕੇ ਲੈ ਕੇ ਜਾ ਸਕਦੇ ਹੋ। ਸੋਹਣੀ ਕੱਟੀ ਹੈਗੀ ਆ। ਮੁੱਲ ਪੂਰੀ ਜਾਣਕਾਰੀ ਸਮੇਤ ਆਪਾਂ ਵੀਰ ਦੇ ਕੋਲੋਂ ਜਾਣਕਾਰੀ ਵੀਰ ਹਰਵੇਲ ਦੇ ਕੋਲੋਂ ਲਵਾਂਗੇ। ਤੇ ਜਿਹੜਾ ਵੀਡੀਓ ਨੂੰ ਦੋਸਤੋ ਐਂਡ ਤੱਕ ਤੁਸੀਂ ਜਿਹੜਾ ਜ਼ਰੂਰ ਦੇਖ ਲਿਓ, ਕਿਉਂਕਿ ਇਹਦੇ ਵਿੱਚ ਪੂਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਦੇ ਰਹੇ ਹਾਂ ਵੀਰ ਹਰਵੇਲ ਤੋਂ ਪੁੱਛ ਕੇ, ਓਨਰ ਤੋਂ ਪੁੱਛ ਕੇ। ਤੇ ਮੱਝਾਂ ਜਿਹੜੀਆਂ ਤੁਹਾਨੂੰ ਦੋਸਤੋ ਆਪਾਂ ਦੋ ਪਹਿਲਾਂ ਜਾਣਕਾਰੀ ਲੈ ਕੇ ਵੀਰ ਕੋਲੋਂ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੋ ਮੱਝਾਂ ਆਪਾਂ ਤੁਹਾਨੂੰ ਵਿਖਾਵਾਂਗੇ nili Ravi ਦੀਆਂ। ਇੱਕ nili Ravi ਦੀ ਹੈ ਦੋਸਤੋ, ਇੱਕ ਨੀਲੀ ਦੀ ਮੈਂ ਤੁਹਾਨੂੰ ਸਾਹਮਣੇ ਨਜ਼ਰ ਆ ਰਹੀ ਆ। ਉਹਨਾਂ ਦੇ ਬਾਰੇ ਆਪਾਂ ਡਿਟੇਲ ਲੈ ਕੇ ਵੀਰ ਦੇ ਕੋਲੋਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੰਗੇ ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਸਮੇਂ-ਸਮੇਂ ਦੇ ਨਾਲ। ਤੁਸੀਂ ਜਿਹੜਾ ਆਪਦਾ ਰਾਬਤਾ ਦੋਸਤੋ ਕੰਟੈਕਟ ਬਣਾਈ ਰੱਖੋ ਵੀਰ ਦੇ ਨਾਲ, ਚੰਗੇ ਪਸ਼ੂ ਤੁਹਾਨੂੰ ਮਿਲ ਜਾਣਗੇ। ਤੇ ਲੋਕੇਸ਼ਨ ਤੇ ਦੋਸਤੋ ਤੁਸੀਂ ਪਹੁੰਚ ਸਕਦੇ ਹੋ ਤਕਰੀਬਨ ਹਰੀਕੇ ਤੋਂ ਜਦੋਂ ਤੁਸੀਂ ਭਿੱਖੀਵਿੰਡ ਆਉਂਦੇ ਹੋ ਦੋਸਤੋ ਰਸਤੇ ਦੇ ਵਿੱਚ, ਤੇ ਪੱਟੀ ਮੋੜ ਤੋਂ ਪਹਿਲਾਂ ਦੋਸਤੋ ਕਿਲੋ 1.5 ਕਿਲੋਮੀਟਰ ਸੰਗਮਾ, ਸੰਗਮਾ ਤੋਂ ਸੈਦੋਂ ਤੇ ਪਿੰਡ ਜੋੜ ਸਿੰਘ ਵਾਲਾ ਤੁਸੀਂ ਪਹੁੰਚ ਸਕਦੇ ਹੋ। ਨਾਲ ਲੱਗਦਾ ਪਿੰਡ ਦੁੱਬਲੀ, ਸਭਰਾ, ਚੀਮਾ, ਬਰਵਾਲਾ ਦੋਸਤੋ ਨਾਲ ਨਾਲ ਲੱਗਦੇ ਪਿੰਡ ਨੇ। ਬਹੁਤੇ ਵੀਰ ਜਿਹੜੇ ਨੇੜੇ ਬੰਨੇ ਦੇ ਉਹਨਾਂ ਨੂੰ ਪਤਾ ਹੈਗਾ, ਪਰ ਜਿਹੜੇ ਵੀਰ ਦੂਰੋਂ ਪਟਿਆਲੇ ਸਾਈਡ ਤੋਂ ਆ, ਲੁਧਿਆਣੇ ਸਾਈਡ ਤੋਂ ਆ, ਤੇ ਉਹਨਾਂ ਵੀਰਾਂ ਨੂੰ ਕਿਤੇ ਨਾ ਕਿਤੇ ਨਹੀਂ ਪਤਾ ਲੱਗਦਾ। ਪਰ ਲੋਕੇਸ਼ਨ ਦੋਸਤੋ ਬਿਲਕੁਲ ਤੁਸੀਂ ਲਾ ਕੇ ਵੀ ਪਹੁੰਚ ਸਕਦੇ ਹੋ। ਤੇ ਚੱਲਦੇ ਵੀਰ ਹਰਵੇਲ ਦੇ ਕੋਲੋਂ, ਜ਼ਿਆਦਾ ਜਾਣਕਾਰੀ ਆਪਾਂ ਵੀਰ ਹਰਵੇਲ ਦੇ ਕੋਲੋਂ ਲੈਣੇ ਹੈਗੇ ਆ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਹਾਂ ਵਧੀਆ ਸੰਧੂ ਸਾਹਿਬ ਜੀ, ਬਹੁਤ ਵਧੀਆ, ਕਿਰਪਾ
ਹਾਂ ਠੀਕ ਆ। ਤੇ ਹਰਵੇਲ ਵੀਰੇ, ਅੱਜ ਆਪਣੇ ਕੋਲ ਕਿੰਨੇ ਐਨੀਮਲ ਸੇਲ ਵਾਸਤੇ ਆਏ ਆ ਜੀ?
ਸੰਧੂ ਸਾਹਿਬ ਜੀ, ਦੋ ਨੀਲੀ ਦੀਆਂ ਮੱਝਾਂ ਵਾ, ਇੱਕ ਨੀਲੀ ਦੀ ਝੋਟੀ ਕਹਿ ਸਕਦੇ, ਕੱਟੀ ਕਹਿ ਸਕਦੇ ਆਪਾਂ।
ਜੀ, ਜੀ।
ਹਾਂਜੀ, ਤਾਂ ਇੱਕ ਆਪਾਂ ਅਲੱਗ ਤੋਂ ਦਿਖਾਵਾਂਗੇ, ਤਾਜ਼ੀ ਮੱਝ ਸੂਈ ਆ, ਇਹਦੀ ਆਪਾਂ ਚੁਆਈ ਵੀ ਕਰਾਵਾਂਗੇ।
ਇਹਦੀ ਚੁਆਈ ਹੋਵੇਗੀ।
ਹਾਂਜੀ।
ਠੀਕ ਆ ਦੋਸਤੋ, ਇੱਕ ਕੱਟੀ ਹੈਗੀ ਵੀਰ ਦੇ ਕੋਲ nili Ravi ਦੀ। ਤਕਰੀਬਨ ਆਲਮੋਸਟ ਜਿਹੜੇ ਤਿੰਨ ਡੰਗਰ ਆ ਦੋਸਤੋ, ਤਿੰਨ ਪਸ਼ੂ ਨੇ, ਉਹ nili Ravi ਦੇ ਨੇ। ਤੇ ਪਹਿਲੇ ਹਰਵੇਲ ਵੀਰੇ ਕਿਹਦੇ ਬਾਰੇ ਆਪਾਂ ਜਾਣਕਾਰੀ ਕਰੀਏ ਸਟਾਰਟ ਜੀ?
ਪਹਿਲਾਂ ਆਪਾਂ ਇਹਦੇ ਬਾਰੇ ਦੱਸ ਦਈਏ ਥੋੜ੍ਹਾ।
ਹਾਂਜੀ, ਨੀਲੀ ਦੀ ਦੋਸਤੋ ਟੇਢੇ ਕੱਟ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਉਣ ਜਾ ਰਹੇ ਹਾਂ। ਤੇ ਵੀਰ ਹਰਵੇਲ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਸੰਧੂ ਸਾਹਿਬ ਜੀ ਤੀਜੀ ਵਾਰ ਹੁਣ ਸੂਊਗੀ, ਥਰਡ ਟਾਈਮਰ ਆ।
ਜੀ ਜੀ। ਤੇ ਹਰਵੇਲ ਵੀਰੇ, ਕਿੰਨੇ ਦਿਨ ਦੀ ਗੱਭਣ ਹੈਗੀ ਹੈ, ਮਤਲਬ ਕਿੰਨਾ ਕੁ ਸਮਾਂ ਪਿਆ ਸੂਣ ਦੇ ਵਿੱਚ?
ਇਹ 45 ਤੋਂ 50 ਦਿਨ ਬਾਕੀ ਆ ਇਹਦਾ ਸਮਾਂ। ਤੇ ਸਰਕਾਰੀ ਸੀਮਨ ਨਾਗ ਦਾ ਜਿਹੜਾ ਹੈਗਾ ਵਾ, nili Ravi ਦਾ ਚੰਗਾ ਸਾਨ ਉਹਦੇ ਤੋਂ ਇਹ ਅੱਗੇ ਗੱਭਣ ਆ।
ਜੀ। ਠੀਕ ਹੈ ਵੀਰੇ
ਤਾਂ ਕਰੀਬ ਇਹਦਾ ਜਿਹੜਾ ਦੁੱਧ ਮਿਲਕ ਰਿਕਾਰਡ ਆ, ਪਿਛਲੀ ਵਾਰੀ 16 16.5 ਲੀਟਰ ਸੀਗਾ।
ਜੀ।
ਤਾਂ ਕਰੀਬ ਇਹ ਲੰਮਾ ਟਾਈਮ ਦੁੱਧ ਦਿੰਦੀ ਆ। ਤਾਂ ਹੁਣ ਡਰਾਈ ਕੀਤੇ ਨੂੰ ਕੁਛ ਟਾਈਮ ਹੋ ਗਿਆ।
ਠੀਕ ਆ।
ਬਾਕੀ ਚਵਾ ਇੱਕ ਨੰਬਰ ਆ, ਪੋਲੀ ਆ, ਤਿੱਪਣ
ਠੀਕ ਆ। ਸੋ ਦੋਸਤੋ, ਇੱਕ ਵਾਰੀ ਜਿਹੜਾ ਸਟਰਕਚਰ ਆ, ਬਾਡੀ ਬਣਤਰ ਮੈਂ ਪਹਿਲਾਂ ਤੁਹਾਨੂੰ ਦਿਖਾਉਣਾ, ਤੋੜ ਕੇ ਵੀ ਵਿਖਾਊਂਗਾ।
ਬਹੁਤ ਹੀ ਸੋਹਣਾ,
ਇੱਕ ਵਾਰੀ ਤੁਹਾਨੂੰ ਮੋਟੇ ਜਿਹੇ ਤੌਰ ਤੇ ਮੈਂ ਵਿਖਾ ਦੇਣਾ। ਟੇਢਾ ਕਾਟਾ ਦੋਸਤੋ, ਸਿੰਗ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਉੱਚੇ ਕੱਦ ਦੇ ਵਿੱਚ ਹੈਗੀ ਦੋਸਤੋ, ਵੀ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ, ਵੀ ਬਾਹਲਾ ਛੋਟਾ ਜਿਹਾ ਕੱਦ ਨਹੀਂ, ਬਿਲਕੁਲ ਮੀਡੀਅਮ ਹਾਈਟ ਆ। nili Ravi ਦੇ ਵਿੱਚ ਅਕਸਰ ਜਿਹੋ ਜਿੰਨੀ ਹਾਈਟ ਪਾਈ ਜਾਂਦੀ ਆ। ਆਹ ਜਿਹੜੇ ਦੋਸਤੋ ਤੁਸੀਂ ਪੈਰਾਂ ਦੇ ਨਿਸ਼ਾਨ ਇੱਕ ਵਾਰੀ ਵੇਖ ਲਓ। ਆਹ ਵੇਖੋ ਜੀ, ਬਿਲਕੁਲ ਅਗਲੇ ਪੈਰਾਂ ਦੇ ਜਵਾਬ ਦੋਸਤੋ, ਤੇ ਮਗਰਲੇ ਪੈਰ ਤੁਹਾਨੂੰ ਆਹ ਧੋਤੇ ਨਜ਼ਰ ਆ ਰਹੇ ਆ ਬਿਲਕੁਲ। ਆਹ ਵੇਖੋ, ਪੂਛ ਉੱਪਰ ਤੱਕ ਵਾਈਟ ਤੇ ਬਿਲਕੁਲ ਬਰੀਕ ਸਕਿਨ ਆ ਦੋਸਤੋ। ਜਿਹੜੀ ਵੇਨ ਆ ਤੁਹਾਨੂੰ ਨਜ਼ਰ ਆ ਰਹੀ ਹੈ ਬਿਲਕੁਲ। ਆਹ ਵੇਖੋ ਵੇਨ ਆ, ਬਿਲਕੁਲ ਜਿਹੜੀ ਸਕਿਨ ਦੇ ਉੱਪਰ ਵੇਨ, ਬਰੀਕ ਚਮੜੀ ਆ ਦੋਸਤੋ।
ਬਹੁਤ ਹੀ ਬਰੀਕ ਚਮੜੀ ਦੇ ਵਿੱਚ ਆ, ਦੇਖ ਸਕਦੇ ਹੋ ਤੁਸੀਂ।
ਆਹ ਵੇਖੋ ਬਿਲਕੁਲ, ਆਹ ਵੇਖੋ ਜੀ।
ਹਾਂਜੀ,
ਤੇ ਤਕਰੀਬਨ 45 ਤੋਂ 50 ਦਿਨ ਦਾ ਜਿਹੜਾ ਸਮਾਂ ਦੋਸਤੋ ਸੂਣ ਦੇ ਵਿੱਚ ਹਜੇ ਬਾਕੀ ਆ।
ਚੰਗੇ ਪਿੱਠ ਪੁੜੇ ਦੀ ਮਾਲ, ਬਾਕੀ
ਤੇ ਬਹੁਤ ਵਧੀਆ ਢਿੱਲਾਂ ਢੁੱਲਾਂ ਵੇਖੋ, ਲੇਵਾ ਬਹੁਤ ਖੁੱਲਾ, ਲੇਵੇ ਵਾਲੀ ਜਿਹੜੀ ਮੱਝ ਬਣ ਕੇ ਅੱਗੇ ਤਿਆਰ ਹੋਣੀ ਹੈ।
ਤਿੱਪਣ ਟੁੱਪਣ ਬਹੁਤ ਵਧੀਆ, ਚਵਾਈ ਇੱਕ ਨੰਬਰ ਪੋਲੀ।
ਆਹ ਵੇਖੋ। ਠੀਕ ਆ, ਹਰਵੇਲ ਵੀਰੇ ਨੂੰ ਖੋਲ ਕੇ ਵੀ ਤੋਰ ਦਈਏ ਆਪਾਂ। ਤੇ ਬਾਕੀ ਦੋਸਤੋ ਸੋਹਣੀ ਮੱਝ ਹੈਗੀ ਆ। ਤਕਰੀਬਨ ਇੱਕ ਮੈਂ ਕਹੂੰਗਾ ਵੀ ਇੱਕ ਵਾਜਬ ਜਿਹਾ ਦੋਸਤੋ ਰੇਟ ਹੋਵੇਗਾ, ਜੈਨੂਅਨ ਰੇਟ ਦੀ ਆਪਾਂ ਤੁਹਾਨੂੰ ਰੇਟ ਵੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਜੈਨੂਅਨ ਰੇਟ ਹੋਵੇਗਾ ਅੱਜ ਦੇ ਸਮੇਂ ਦੇ ਵਿੱਚ। ਜੇਕਰ ਦੋਸਤੋ ਇਹ ਮੱਝ ਅੱਗੇ ਬਿਲਕੁਲ ਤਿਆਰ ਹੈ, ਤਿਆਰੀ ਦੇ ਟਾਈਮ ਦੇ ਵਿੱਚ ਹੋਵੇ ਤਾਂ ਜਿਹੜਾ ਰੇਟ ਆ ਪ੍ਰੋਪਰ ਅੱਗੇ ਤਕਰੀਬਨ ਲੱਖ ਮੁੱਲ ਕਰ ਲਓ ਦੋਸਤੋ, ਉਹ ਵੀ ਥੋੜ੍ਹਾ ਹੈ। ਬਹੁਤ ਵਧੀਆ ਮੱਝ ਹੈ। ਆਹ ਵੇਖੋ ਦੋਸਤੋ, ਬਾਡੀ ਬਣਤਰ ਸਟਰਕਚਰ ਤੁਸੀਂ ਜ਼ਰੂਰ ਜਿਹੜਾ ਨੋਟ ਕਰ ਸਕਦੇ ਹੋ। ਆਹ ਸਾਹਮਣੇ ਤੋਂ ਵਿਖਾ ਦਿਓ ਵੀਰ ਜੀ। ਆਹ ਵੇਖੋ, ਬਿੱਲੀ ਅੱਖ, ਮਨਕਣੀ ਅੱਖ ਦੋਸਤੋ, ਤੇ ਪੂਰੇ ਜ਼ੋਰ ਦੇ ਵਿੱਚ, ਵਜਨ ਦੇ ਵਿੱਚ ਜਿਹੜੀ ਇਹ ਮੱਝ ਹੈਗੀ ਆ। ਸਮਾਂ ਹਜੇ ਦੋਸਤੋ ਤਕਰੀਬਨ 45 ਦਿਨ, ਇੱਕ ਵਾਰੀ ਫੇਰ ਮੈਂ ਨੋਟ ਕਰਾ ਦਿੰਦਾ, ਹਜੇ ਭਰਨਾ ਹੈਗਾ। ਲੇਵਾ ਭਰ ਕੇ ਜਦੋਂ ਦੋਸਤੋ ਤਿਆਰ ਹੋਈ, ਉਦੋਂ ਤਕਰੀਬਨ ਜਿਹੜੀ ਦਿੱਖ ਆ ਦੋਸਤੋ ਮੱਝ ਦੀ ਸਾਹਮਣੇ ਆਵੇਗੀ ਉੱਭਰ ਕੇ। ਆਹ ਵੇਖੋ ਦੋਸਤੋ, ਕੱਦ ਕਾਠੀ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸਿੰਗਲ ਹੱਡੀ ਆ ਦੋਸਤੋ, nili Ravi ਦੇ ਵਿੱਚ ਮੱਝ ਹੈਗੀ ਆ, ਟੇਢਾ ਕੱਟ ਆ। ਸ਼ੌਕੀਨ ਵੀਰ ਕੋਈ ਸ਼ੌਂਕ ਪਗਾਉਣਾ ਚਾਹੁੰਦਾ ਹੋਵੇ ਤਾਂ ਤੁਸੀਂ ਵੀਰ ਹਰਵੇਲ ਦੇ ਕੋਲ ਜ਼ਰੂਰ ਲੈ ਕੇ ਜਾ ਸਕਦੇ ਹੋ।
ਬਾਕੀ ਸੰਧੂ ਸਾਹਿਬ ਚੰਗੇ ਪਿੱਠ ਪੂੜੇ ਦੀ ਮਾਲਕ ਆ, ਖੁੱਲਾ ਪਿੱਠ ਪੂੜਾ, ਚੰਗੀ ਸ਼ੌਕੀਨ, ਬਹੁਤ ਸੋਹਣੀ।
ਤੇ ਖੁੱਲਾ ਖੁੱਲਾ, ਹਾਂਜੀ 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 ਹਾਂਜੀ। ਆਹ ਵੇਖੋ ਦੋਸਤੋ।
ਬਾਕੀ ਚਵਾ ਇੱਕ ਨੰਬਰ ਲੱਗਾ ਇਹਨੂੰ, ਇੰਨੀ ਬਹੁਤ ਜ਼ਿਆਦਾ ਪੋਲੀ।
ਠੀਕ ਹੈ। ਤੇ ਬਾਕੀ ਵੀਰ ਕੋਈ ਇਹਦਾ ਚੇਪਾ ਚੂਪਾ ਕੱਢ ਕੇ, ਕੋਈ ਸ਼ਹਿਦ ਕੱਢ ਕੇ ਵੇਖਿਆ ਕਿਵੇਂ ਆ ਜੀ?
ਤੇ ਆਪਾਂ ਟਿੱਪ ਕੇ ਲਿਆਂਦੀ ਆ, ਇਸ ਚੀਜ਼ ਦਾ ਆਪਾਂ ਸ਼ੋਰ ਆ ਕੇ ਚਵਾਈ ਇੱਕ ਨੰਬਰ ਨਿਕਲੂਗੀ, ਓਕੇ ਆ, ਬਿਲਕੁਲ ਸਾਫ ਆ, ਕੋਈ ਵੀ ਦਿੱਕਤ ਨਹੀਂ ਆਊਗੀ ਥਣਾਂ ਦੇ ਵਿੱਚ ਵੀ।
ਚਾਰੇ ਥਣ ਬਿਲਕੁਲ ਵਧੀਆ ਸਾਫ਼ ਆ ਜੀ। ਠੀਕ ਆ, ਠੀਕ ਆ। ਤੇ ਹਰਵੇਲ ਵੀਰ, ਇਹਦਾ ਅੱਜ ਦੇ ਸਮੇਂ 'ਚ ਜੇਕਰ ਮੁੱਲ ਵੇਖੀਏ ਤੇ ਕਿੰਨਾ ਨੂੰ ਆਪਾਂ ਕਰਦੇ ਪਏ ਆ
ਸੰਧੂ ਸਾਹਿਬ ਜੀ, ਅੱਜ ਦਾ ਮੁੱਲ ਇਹਦਾ ਹੈਗਾ 72,000 ਰੁਪਈਆ, ਉਹਦੇ ਚੋਂ ਥੋੜ੍ਹਾ ਬਹੁਤ ਮਾਨਤਾਨ ਕਰਾਂਗੇ।
ਜੀ? ਜੀ
ਤਾਂ ਜੇ ਸੂ ਕੇ ਕੋਈ ਭੈਣ ਭਰਾ ਆਪਣੇ ਨਾਲ ਮਤਲਬ ਇਹਨੂੰ ਸੂਈ ਤੋਂ ਖੜਨਾ ਚਾਹੁੰਦਾ ਵਾ, ਉਸ ਟਾਈਮ ਦਾ ਆਪਣਾ ਮੁੱਲ ਹੋਊਗਾ 97,000 ਰੁਪਈਆ।
ਠੀਕ ਹੈ ਜੀ, ਮੌਕੇ ਦੀ ਗੇਮ ਆ ਜੀ, ਮੌਕੇ ਦੀ ਖੇਡ ਹੈ ਉਹ।
ਹਾਂਜੀ ਹਾਂ ਹਾਂਜੀ, ਉਹ ਜੀ
ਤੇ ਦੋਸਤੋ ਅੱਜ ਦਾ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ, ਅੱਜ ਦੇ ਸਮੇਂ ਦਾ ਮੁੱਲ ਇਹ ਆ, ਤਕਰੀਬਨ 45-50 ਦਿਨ ਦਾ ਸਮਾਂ, ਤੇ ਮੁੱਲ ਦੋਸਤੋ ਤੁਹਾਨੂੰ ਵੀਰ ਨੇ ਦੱਸ ਦਿੱਤਾ, ਤਕਰੀਬਨ ਤੁਹਾਡੇ ਸਾਹਮਣੇ ਆ। 72,000 ਰੁਪਇਆ ਦੱਸਿਆ ਵੀਰ ਜੀ, ਮਾਨਤਾਨ ਹੋ ਜਾਏਗਾ, ਹੋ ਜਾਏਗਾ।
72,000, ਉਹਦੇ ਚੋਂ ਵੀ ਥੋੜ੍ਹਾ ਬਹੁਤਾ ਮਾਨਤਾਨ ਕਰ ਜਾਂਦਾ। ਬਾਕੀ ਨਾਗ ਦੇ ਸੀਮਨ ਤੋਂ ਗੱਭਣ ਆ ਗਈ।
ਠੀਕ ਹੈ, ਸਰਕਾਰੀ ਸੀਮਨ ਨਾਗ ਤੋਂ ਦੋਸਤੋ ਗੱਭਣਾ। ਤੇ ਵੀਰ ਹਰਵੇਲ ਅੱਗੇ ਪਾ ਦਈਏ ਚਾਨਣਾ, ਆਪਣੇ ਕੋਲ ਜਿਹੜੀ ਇਹ ਨੀਲੀ ਦੀ ਇਹ ਵੀ ਮੈਂ ਖੜੀ ਜੀ।
ਇਹ ਵੀ ਨੀਲੀ ਦੀ ਬਹੁਤ ਸੋਹਣੀ ਝੋਟੀ ਆ, ਪਹਿਲਣ ਆ, ਤੇ ਕਿਸੇ ਕਾਰਨ ਇਹ ਥੋੜ੍ਹਾ ਲੇਟ ਬਣੀ ਕਾਰਨ ਜਾਂ ਜੋ ਵੀ ਲਾ ਲਓ, ਇਸ ਟਾਈਮ 3.5 ਮਹੀਨੇ ਦੀ ਗੱਭਣ ਆ।
ਜੀ।
ਇਹ ਵੀ ਨੀਲੀ ਦੇ ਸਰਕਾਰੀ ਸੀਮਨ ਤੋਂ ਗੱਭਣ ਆ, ਜਿੰਨਾ ਤੋਂ ਆਪਾਂ ਜਿਹੜੇ ਓਨਰ ਸੀ ਉਹਨਾਂ ਦੇ ਮੁਤਾਬਕ। ਤਾਂ ਬਾਕੀ ਇਸ ਟਾਈਮ ਇਹਦੇ ਥੱਲੇ 3 ਲੀਟਰ ਦੁੱਧ ਆ ਇੱਕ ਟਾਈਮ, ਪਰ ਮੈਂ ਦੁੱਧ ਕਹਿ ਕੇ ਨਹੀਂ ਦਊਂਗਾ, ਸਿਰਫ ਗੱਭਣ ਕਹਿ ਕੇ ਹੀ ਇਹਨੂੰ ਵੇਚ ਰਿਹਾ।
ਠੀਕ ਆ,
ਬਾਕੀ ਇਹਦੀ ਚੁਆਈ ਦੀ ਵੀਡੀਓ ਆਪਾਂ ਨਾਲ ਅਟੈਚ ਕਰਾਂਗੇ, ਆਪਣੇ ਕੋਲ ਹੈਗੀ ਆ ਜਿਹੜੀ ਆਪਣੀ ਸਵੇਰ ਦੀ ਸੀ ਚੁਆਈ, ਤਾਂ ਹੁਣ ਤਾਂ ਸ਼ਾਮ ਦਾ ਸਮਾਂ।
ਠੀਕ ਆ ਜੀ। ਅੱਜ ਸਵੇਰ ਦੀ ਚਵਾਈ ਕੀਤੀ ਸੀਗੀ।
ਹਾਂਜੀ, ਉਹਦੀ ਚੁਆਈ ਦੀ ਵੀਡੀਓ ਆਪਣੇ ਕੋਲ ਹੈਗੀ ਆ, ਉਹ ਆਪਾਂ ਨਾਲ ਜਿਹੜਾ ਵੀ ਆਪਾਂ ਨੂੰ ਕਸਟਮਰ ਕਾਲ ਕਰੂ ਉਹਨੂੰ ਡਾਇਰੈਕਟ ਵੀ ਪਾ ਦਾਂਗੇ।
ਠੀਕ ਆ, ਠੀਕ ਆ। ਆਹ ਦੋਸਤੋ ਬਾਕੀ ਤੁਸੀਂ ਥਣ ਵੇਖੋ, ਮੋਟੀ ਵੇਨ ਆ ਦੋਸਤੋ, ਮਿਲਕ ਵੇਨ ਮੋਟੀ ਵੇਨ ਆ। ਅਗਲੇ ਪੈਰਾਂ ਤੇ ਤੁਹਾਨੂੰ ਜਵਾਬ ਮਿਲੇਗਾ ਪੂਰਾ। ਨੀਲੀ ਦੀ ਜਿਹੜੀ ਮੱਝ ਹੈਗੀ ਆ ਦੋਸਤੋ, ਤੇ ਸੈਕਿੰਡ ਲੈਕਟੇਸ਼ਨ ਦੀ ਅੱਗੇ ਬਣੀ ਹੋਈ ਆ, 3.5 ਮਹੀਨੇ ਦੀ ਚੈੱਕ ਪਾਸ ਆ। ਬਾਕੀ ਵੀਰ ਕਹਿੰਦਾ ਵੀ 3 ਲੀਟਰ ਜਿਹੜਾ ਦੁੱਧ ਹੈਗਾ, ਬੇਸ਼ੱਕ ਤੁਸੀਂ ਮੰਨ ਕੇ ਲੈ ਕੇ ਜਾਓ 3 ਲੀਟਰ, ਨਾ ਮੰਨ ਕੇ ਲੈ ਕੇ ਜਾਓ, ਬਾਕੀ ਜਿਹੜੀ 3.5 ਮਹੀਨੇ ਦੀ ਚੈੱਕ ਪਾਸ ਮਿਲੂਗੀ ਤੁਹਾਨੂੰ।
ਆਪਾਂ ਸਿਰਫ ਇੱਕ ਗੱਭਣ ਕਹਿ ਕੇ ਦੇਵਾਂਗੇ।
ਹਾਂਜੀ, ਤੇ ਠੀਕ ਆ ਜੀ। ਬਾਕੀ ਜਿਹੜੀ ਵਧੀਆ ਇਹ ਵੀ ਦੋਸਤੋ ਜਿਹੜੀ ਝੋਟੀ ਹੈਗੀ ਆ, ਸਿੰਗੀ ਸੁੰਗੀ ਸੋਹਣੀ ਆ, ਮੂੰਹ ਮੱਥੇ ਦੀ ਜਿਹੜੀ ਬਣਤਰ ਆ, ਬਾਡੀ ਬਣਤਰ ਵੀ ਸੋਹਣੀ ਆ, ਸ਼ੌਕੀਨ ਵੀ ਹੈਗੀ ਆ ਪੂਰੀ, ਘਰੇ ਰੱਖਣ ਲਈ ਜਿਹੜੀ ਦੋਸਤੋ ਫਾਬਰਾ ਵਾਲੀ ਪੂਰੀ ਇਹ ਝੋਟੀ ਹੈਗੀ ਆ। ਆਹ ਵੇਖੋ,
ਬਹੁਤ ਸੋਹਣੀ ਨਿੱਕੀ ਸਿੰਗੀ ਆ, ਬਿਲਕੁਲ
ਆਹ ਵੇਖੋ ਦੋਸਤੋ, ਮੂੰਹ ਮੱਥਾ ਇੱਕ ਵਾਰ ਜ਼ਰੂਰ ਨੋਟ ਕਰ ਲਓ। ਆਹ ਲਓ ਜੀ, ਆਹ ਵੇਖੋ ਦੋਸਤੋ, ਬਿੱਲੀ ਅੱਖ ਆ ਤੇ ਬਿਲਕੁਲ ਠੋਡੀ ਜਿਹੜਾ ਉਹ ਵੀ ਤੁਹਾਨੂੰ ਵਾਈਟ ਨਿਸ਼ਾਨ ਮਿਲੇਗਾ।
ਬਿਲਕੁਲ ਕਵਰ ਕਰਦੀ ਨਿਸ਼ਾਨੀਆਂ ਸਾਰੀਆਂ।
ਹਾਂਜੀ ਹਾਂਜੀ ਹਾਂਜੀ, ਪੂਰੀ ਕੰਪਲੀਟ ਆ ਜੀ। ਆਹ ਵੇਖੋ,
ਬਹੁਤ ਬਾਡੀ ਸਟਰਕਚਰ ਪਿੱਛੋਂ ਦਿਖਾ ਦਿੰਦਾ, ਬਹੁਤ ਹੀ ਵਧੀਆ।
ਹਾਂਜੀ ਹਾਂਜੀ,
ਬਾਕੀ ਚੰਗੀ ਸਕਿਨ।
ਆਹ ਵੇਖੋ ਜੀ। ਤੇ ਉੱਤੇ ਵੀਰ ਹਰਵੇਲ ਮੁੱਲ ਇਹਦਾ ਕੀ ਕਰਦੇ ਪਏ ਆ?
ਬਾਕੀ ਸੰਧੂ ਸਾਹਿਬ ਇਹਦਾ ਮੁੱਲ ਆਪਾਂ ਕਰਾਂਗੇ 44,500 ਰੁਪਈਆ, ਉਹਦੇ ਚੋਂ ਕੋਈ ਬਣਦਾ ਸਾਡਾ ਥੋੜ੍ਹਾ ਬਹੁਤ ਮਾਨਤਾਨ ਕਰਾਂਗੇ ਆਪਾਂ, ਜ਼ਿਆਦਾ ਨਹੀਂ।
ਅੱਛਾ ਜੀ, ਠੀਕ ਆ ਵੀਰ ਜੀ,
ਹਾਂਜੀ, ਤੇ ਬਾਕੀ ਆਉਣ ਵਾਲੇ ਸਮੇਂ 'ਚ ਲਾਹੇਵੰਦ ਆ, ਚੰਗੀ ਚੀਜ਼ ਆ। ਬਾਕੀ ਆਪਾਂ ਸਿਰਫ ਸੰਧੂ ਸਾਹਿਬ ਇਹਨੂੰ ਇੱਕ ਗੱਭਣ ਕਹਿ ਕੇ ਹੀ ਵੇਚਾਂਗੇ, ਦੁੱਧ ਅਗਲੇ ਨੇ ਚੋਣਾ ਨਾ ਚੋਣਾ ਅਗਲੇ ਦੀ ਹੈ ਨਾ ਜ਼ਿੰਮੇਵਾਰੀ ਹੈ।
ਬਿਲਕੁਲ ਠੀਕ ਆ। ਬਾਕੀ ਦੋਸਤੋ ਸਾਰੇ ਬੰਨਿਓ ਸਾਫ਼ ਆ ਤੇ
ਸਿਰਫ ਆਪਣੇ ਨਾਲ ਸੌਦਾ ਗੱਭਣ ਕਹਿ ਕੇ ਕਰ ਸਕਦੇ। ਬਾਕੀ 3 ਲੀਟਰ ਦੁੱਧ ਦੇ ਥੱਲੇ ਪੱਕਾ ਹੈਗਾ ਵਾ ਇੱਕ ਟਾਈਮ।
ਠੀਕ ਆ। ਤੇ ਵੀਰ ਹਰਵੇਲ ਇੱਕ ਸੰਪਰਕ ਨੰਬਰ ਬੋਲ ਕੇ ਜ਼ਰੂਰ ਦੱਸ ਦਿਓ।
99063 82025, 9906382025।
ਠੀਕ ਆ। ਤੇ ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।